ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਜਿੱਥੇ ਪਿੰਡ ਦੁਗਾਲ ਦੇ ਵਿੱਚ ਚੋਆ ਲੰਘਦਾ। ਦੇਖੋ, ਆ ਇਧਰੋਂ ਚੋਆ ਆ ਰਿਹਾ ਆ, ਟੀਮ ਆਈ ਆ ਹੁਣ। ਇੱਥੇ ਚੋਆ ਟੁੱਟ ਗਿਆ ਪਿੰਡ ਦੁਗਾਲ ਦੇ ਵਿੱਚ, ਜਿਹੜਾ ਘੱਗਰ ਨੂੰ ਜਾਂਦਾ। ਆ ਦੇਖੋ, ਸੌ ਡੇਢ ਸੌ ਕਿੱਲੇ ਦੇ ਵਿੱਚ ਪੰਜ ਪੰਜ ਫੁੱਟ ਪਾਣੀ ਭਰ ਗਿਆ ਸਾਰਾ। ਦਿਖਾ ਰਹੇ ਆ ਤੁਹਾਨੂੰ ਲਾਈਵ ਤਸਵੀਰਾਂ ਪਿੰਡ ਦੁਗਾਲ ਤੋਂ। ਆ ਦੇਖੋ, N D R F team ਪਹੁੰਚ ਚੁੱਕੀ ਆ। ਆ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਪਿੰਡ ਦੁਗਾਲ ਦੇ ਵਿੱਚ। ਅੱਜ ਮਿਤੀ ਹੋ ਗਈ, ਸਵੇਰ ਦਾ ਟਾਈਮ ਆ, ਮਿਤੀ ਹੋ ਗਈ ਚਾਰ ਨੌ ਦੋ ਹਜ਼ਾਰ ਪੱਚੀ ਪਿੰਡ ਦੁਗਾਲ ਦੇ ਵਿੱਚ। ਆ ਦੇਖੋ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ। ਟੀਮ ਪਹੁੰਚ ਗਈ ਆ। ਜਿਹੜਾ ਉਰੇ ਬਹੁਤ ਵੱਡਾ ਬੰਨ ਟੁੱਟਿਆ ਪਿੰਡ ਦੁਗਾਲ ਦੇ ਵਿੱਚ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਸਾਰੀਆਂ। ਆ ਦੇਖੋ, ਇਹ ਚੋਆ ਪਿੰਡ ਦੁਗਾਲ ਦਾ। ਆ ਦੇਖੋ, ਆ ਚੋਆ ਫੁੱਲ ਭਰਿਆ ਚੱਲ ਰਿਹਾ ਸੀ ਸਾਰਿਆਂ। ਸਿਕਸ ਮੇਪ ਪਟਿਆਲਾ ਦੀ ਟੀਮ ਪਹੁੰਚ ਚੁੱਕੀ ਹੈ ਬੰਨ ਬੰਦ ਕਰਨ ਦੇ ਲਈ, ਜਿਹੜਾ ਬੰਨ ਟੁੱਟਿਆ ਔਰ ਉਹ ਪਿੰਡ ਦੁਗਾਲ ਦੇ ਵਿੱਚ ਆ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਸਾਰੀਆਂ। ਬਹੁਤ ਜ਼ਿਆਦਾ ਵੱਡਾ ਬੰਨ ਖੁੱਲ ਗਿਆ ਉਰੋਂ ਦੀ। ਘੱਟੋ ਘੱਟ ਉਰੇ ਦੋ ਸੌ ਕਿੱਲਾ, ਦੋ ਢਾਈ ਸੌ ਕਿੱਲੇ ਵਿੱਚ ਪਾਣੀ ਵੜ ਗਿਆ, ਪੰਜ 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 ਫੁੱਟ। ਆ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ। ਟੀਮ ਪਹੁੰਚ ਚੁੱਕੀ ਆ ਪਿੰਡ ਦੁਗਾਲ ਦੇ ਵਿੱਚ, ਜਿਹੜਾ ਪਾਤੜਾਂ ਦੇ ਨਜ਼ਦੀਕ ਪਿੰਡ ਦੁਗਾਲ ਆ। ਆ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਚੋਏ ਦੀਆਂ। ਟੀਮ ਪਹੁੰਚ ਚੁੱਕੀ ਆ ਆਪਦਾ ਸਮਾਨ ਲੈ ਕੇ ਸਾਰਾ। ਬਾਕੀ ਬਾਈ ਜੀ ਹੋਰਾਂ ਤੋਂ ਹੀ ਪੁੱਛਾਂਗੇ, ਬਾਈ ਹੋਰੀ ਪਹੁੰਚੇ ਨੇ ਨੰਬਰਦਾਰ ਪਿੰਡ ਦੁਗਾਲ ਤੋਂ। ਬਾਈ ਜੀ, ਸਤਿ ਸ੍ਰੀ ਅਕਾਲ। ਇਹ ਜਿਹੜਾ ਬੰਨ ਟੁੱਟਿਆ ਜੀ, ਕਿੰਨੇ ਕੁ ਵਜੇ ਟੁੱਟਿਆ ਇਹ ਬੰਨ?
ਛੇ ਸਵਾ ਛੇ ਵਜੇ ਦੇ ਕਰੀਬ ਟੁੱਟਿਆ।
ਅੱਛਾ ਜੀ।
ਰਾਤ ਡੇਢ ਵਜੇ ਤੱਕ ਬੰਦੇ ਇੱਥੇ ਸੀਗੇ।
ਹਾਂਜੀ।
ਫਿਰ ਤੁਹਾਨੂੰ ਪਤਾ ਹੀ ਆ ਵੀ ਸਾਰੀ ਰਾਤ ਬੈਠਣਾ ਵੀ ਔਖਾ, ਬਾਗੇ ਬਸ ਉੱਠ ਕੇ ਖੰਡ ਪੈ ਗਈ, ਖੱਡ ਨਾਲ ਥੋੜਾ ਜਿਹਾ ਵਧੀ ਗਿਆ।
ਠੀਕ ਹੈ ਜੀ।
ਹਾਂ, ਫਿਰ ਅੱਧੇ ਅੱਧੇ ਘੰਟੇ ਬਾਅਦ ਪਤਾ ਲੱਗਿਆ।
ਕਹਿ ਅੱਛਾ ਜੀ, ਇਹ ਪੂਰਾ ਭਰਿਆ ਹੋਇਆ ਚੱਲ ਰਿਹਾ ਸੀ ਕਿੰਨਾ ਕੁ ਜੀ ਜਦੋਂ?
ਬਹੁਤ ਬਹੁਤ ਜ਼ਿਆਦਾ ਚੱਲ ਰਿਹਾ ਸੀਗਾ ਪਾਣੀ ਦਾ, ਹੁਣ ਵੀ ਚੱਲ ਰਿਹਾ ਹੁਣ ਹੁਣ ਮੇਰੇ
ਅੱਛਾ, ਕਿੰਨੇ ਕੁ ਕਿੱਲਿਆਂ 'ਚ ਪਾਣੀ ਭਰ ਗਿਆ ਜੀ ਇਹ?
ਇਹ ਹੋਊਗਾ, ਮੈਨੂੰ ਲੱਗਦਾ ਸੌ ਕੁ ਏਕੜ ਤਾਂ ਹੋਊਗਾ ਹੀ ਫਿਰ।
ਸੌ ਕੁ ਏਕੜ, ਠੀਕ ਹੈ ਜੀ, ਠੀਕ ਆ।
ਅੱਗੇ ਅੱਗੇ।
ਆ ਤੁਹਾਨੂੰ ਲਾਈਵ ਤੇ ਸਿਕਸ ਮੈਕ ਪਟਿਆਲਾ ਤੋਂ ਟੀਮ ਪਹੁੰਚ ਚੁੱਕੀ ਆ।
ਪਟਿਆਲਾ।
ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ। ਬਾਕੀ ਬਾਈ ਜੀ ਹੋਰਾਂ ਨਾਲ ਵੀ ਗੱਲ ਕਰਾਵਾਂਗੇ। ਟੀਮ ਸਾਰੀ ਪਹੁੰਚ ਚੁੱਕੀ ਆ। ਦੇਖੋ, ਇਸ ਜਿਹੜਾ ਬੰਨ ਟੁੱਟਿਆ, ਹੁਣ ਬੋਰੀਆਂ ਪੈਕਿੰਗ ਹੋ ਰਹੀਆਂ ਨੇ, ਬੰਦ ਕਰੀਆਂ ਜਾਣਗੀਆਂ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਡੇਢ ਦੋ ਸੌ ਕਿੱਲੇ ਦੇ ਲਵੇ। ਆ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ।
ਆ ਸਾਰੀ ਆ ਦੇਖੋ, ਲਾਈਵ ਤਸਵੀਰਾਂ ਦਿਖਾ ਰਹੇ ਆ ਪਿੰਡ ਦੁਗਾਲ ਚੋਏ ਦੇ ਵਿੱਚ। ਆ ਦੇਖੋ, ਆ ਚੋਆ ਫੁੱਲ ਭਰਿਆ ਚੱਲ ਰਿਹਾ ਸੀ ਪਹਿਲਾਂ, ਪੁਲ ਦੇ ਤੱਕ ਪਾਣੀ ਪਹੁੰਚਿਆ ਹੋਇਆ ਸੀ। ਆ ਸਾਰਾ ਇੱਧਰ ਟੁੱਟ ਗਿਆ। ਤੁਹਾਨੂੰ ਉਹ ਵੀ ਲਾਈਵ ਤਸਵੀਰਾਂ ਦਿਖਾਵਾਂਗੇ। ਜਿਹੜੀ ਟੀਮ ਪਹੁੰਚੀ ਆ ਪਟਿਆਲੇ ਤੋਂ, ਉਹਨਾਂ ਨਾਲ ਵੀ ਗੱਲ ਕਰਾਵਾਂਗੇ ਤੁਹਾਡੀ, ਲਾਈਵ ਤਸਵੀਰਾਂ ਦਿਖਾਵਾਂਗੇ ਤੁਹਾਨੂੰ। ਪਿੰਡ ਦੁਗਾਲ ਤੋਂ ਲਾਈਵ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਬਹੁਤ ਜ਼ਿਆਦਾ ਪਾੜ ਖੁੱਲਿਆ ਹੋਇਆ ਉਰੇ ਚੋਏ ਦਾ। ਤੁਹਾਡੀ ਸਰ ਨਾਲ ਵੀ ਗੱਲ ਕਰਾਵਾਂਗੇ, ਸਾਰੀ ਦੱਸਾਂਗੇ ਤੁਹਾਨੂੰ ਕਿੱਥੋਂ ਪਹੁੰਚੀ ਆ ਟੀਮ। ਆ ਦੇਖੋ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਸਾਰੀਆਂ ਚੋਏ ਦੇ ਵਿੱਚ, ਪਿੰਡ ਦੁਗਾਲ ਦੇ ਵਿੱਚ ਜਿਹੜਾ ਚੋਆ, ਇਹ ਦੇਖੋ ਪੁਲ ਨਾਲ ਲੱਗ ਗਿਆ ਦੀ ਪਾਣੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਪਾਣੀ ਦਿਖਾਵਾਂਗੇ ਸਾਰਾ। ਆ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਦੋ ਢਾਈ ਸੌ ਕਿੱਲਾ ਜੀਰੀ ਨਿਸਰੀ ਹੋਈ ਦੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਕਿਸਾਨਾਂ ਦਾ। ਆਹ ਦੇਖੋ, ਸਾਰਾ ਪਾਣੀ ਹੀ ਪਾਣੀ ਉਰੋਂ ਟੁੱਟਿਆ ਏ ਚੋਏ ਦੇ ਵਿੱਚੋਂ। ਆਹ ਚੋਆ ਜਾਂਦਾ ਪਿੰਡ ਦੁਗਾਲ ਦੇ ਵਿੱਚ ਦੀ। ਦੋ ਢਾਈ ਸੌ ਕਿੱਲਾ ਡੁੱਬ ਗਿਆ ਪਾਣੀ ਦਾ, ਪਾਣੀ ਨਾਲ। ਆਹ ਦੇਖੋ, ਸੱਤ ਸੱਤ ਪੰਜ ਛੇ ਛੇ ਸੱਤ ਸੱਤ ਫੁੱਟ ਪਾਣੀ ਹੋ ਗਿਆ ਜੀਰੀਆਂ ਦੇ ਵਿੱਚ। ਨਿਸਰੀਆਂ ਹੋਈਆਂ ਜੀਰੀਆਂ ਸੀ, ਪੰਜ ਦਸ ਦਿਨਾਂ ਵਿੱਚ ਆਉਣ ਵਾਲੀਆਂ ਤੀਆਂ, ਪੰਦਰਾਂ ਦਿਨਾਂ ਦੇ ਵਿੱਚ ਜੀਰੀ। ਆ ਦੇਖੋ, ਆ ਸਾਰੀ ਡੁੱਬਿਆ ਖੜਿਆ, ਸਾਰਾ ਪਾਣੀ ਹੀ ਪਾਣੀ ਹੋ ਗਿਆ ਪਿੰਡ ਦੁਗਾਲ ਦੇ ਵਿੱਚ। ਬਹੁਤ ਵੱਡਾ ਨੁਕਸਾਨ ਹੋ ਗਿਆ। ਹੁਣ ਟੀਮ ਪਹੁੰਚੀ ਆ ਪਟਿਆਲੇ ਤੋਂ, ਜਿਹੜਾ ਬੰਨ ਟੁੱਟਿਆ ਹੋਇਆ ਸੀ ਉਹਨੂੰ ਬੰਦ ਕਰਨ ਦੇ ਲਈ। ਆ ਦੇਖੋ, ਸਾਰੀਆਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ। ਆ ਦੇਖੋ, ਆ ਟੀਮ ਪਹੁੰਚੀ ਆ, ਲਾਈਵ ਤਸਵੀਰਾਂ ਦਿਖਾਵਾਂਗੇ ਤੁਹਾਨੂੰ, ਗੱਲ ਕਰਾਵਾਂਗੇ ਸਾਰੀ ਤੁਹਾਡੀ ਜਿਹੜੀ ਟੀਮ ਪਹੁੰਚੀ ਆ।